ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਆਪਣੀ ਸੋਚ ਬਾਰੇ, ਹਨਾ। ਚਾਹੇ ਮੇਰੀ ਸੋਚ ਆ, ਚਾਹੇ ਤੁਹਾਡੀ ਜਾਂ ਕਿਸੇ ਹੋਰ ਦੀ, ਹਨਾ। ਵੀ ਸੋਚ, ਤਿੰਨ ਤਰ੍ਹਾਂ ਦੀ ਸੋਚ ਦੀ ਗੱਲ ਕਰਾਂਗੇ ਵੀ ਜੇ ਤੁਸੀਂ ਇਹ ਸੋਚ ਰੱਖਦੇ ਹੋ ਆਪਣੇ ਮਨ ਦੇ ਵਿੱਚ, ਹਨਾ, ਤਾਂ ਤੁਸੀਂ ਜ਼ਿੰਦਗੀ 'ਚ ਕਦੇ ਕਾਮਯਾਬ, ਕਦੇ ਸਫਲ ਨਹੀਂ ਹੋ ਸਕਦੇ, ਹਨਾ, ਤੁਸੀਂ ਬਹੁਤ ਪਿੱਛੇ ਰਹਿ ਜਾਓਗੇ। ਸੋ ਇਹ ਤਿੰਨ ਤਰ੍ਹਾਂ ਦੀ ਸੋਚ ਕਦੇ ਵੀ ਆਪਣੇ ਜ਼ਿਹਨ ਦੇ ਵਿੱਚ, ਆਪਣੇ ਮਾਈਂਡ ਦੇ ਵਿੱਚ ਕਦੇ ਨਾ ਲੈ ਕੇ ਆਇਓ, ਜੇ ਕਾਮਯਾਬ ਹੋਣਾ, ਤਰੱਕੀ ਪਾਉਣੀ ਆ, ਕੁਝ ਕਰਨਾ ਜ਼ਿੰਦਗੀ 'ਚ। ਉਹ ਕਿਹੜੀਆਂ ਤਿੰਨ ਸੋਚਾਂ ਨੇ, ਹਨਾ? ਕਿਉਂਕਿ ਸਭ ਤੋਂ ਪਹਿਲਾਂ ਮੈਂ ਇਹ ਕਹੂੰਗਾ ਵੀ ਜਿਹੜੀ ਸੋਚ ਆ, ਸੋਚ ਹੀ ਸਾਡੀ ਤਾਕਤ ਬਣਦੀ ਹੈ ਤੇ ਸੋਚ ਹੀ ਸਾਡੀ ਕਮਜ਼ੋਰੀ ਬਣ ਜਾਂਦੀ ਹੈ, ਠੀਕ ਹੈ ਜੀ। ਹੁਣ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜਿਹੜੀ ਆਪਣੀ ਸੋਚ ਹੁੰਦੀ ਹੈ, ਜਿਹੜੀ ਸਾਨੂੰ ਪਿੱਛੇ ਰੱਖਦੀ ਹੈ ਦੁਨੀਆ ਤੋਂ, ਹਨਾ। ਉਹ ਇਹ ਹੈ ਕਿ ਅਸੀਂ ਕੋਈ ਵੀ ਜਦੋਂ ਕੰਮ ਕਰਨਾ ਹੁੰਦਾ, ਹਨਾ, ਅਸੀਂ ਕਈ ਵਾਰ ਇਹੀ ਸੋਚ ਲੈਂਦੇ ਹਾਂ ਵੀ ਯਾਰ ਮੇਰੇ ਤੋਂ ਨਹੀਂ ਹੋਣਾ, ਹਨਾ, ਜਾਂ ਇਹ ਕਹਿੰਦੇ ਹਾਂ ਯਾਰ ਮੈਂ ਕਰ ਲੂੰਗਾ, ਮੈਥੋਂ ਹੋ ਜਾਊਗਾ। ਜਿਹੜੀ ਇਹ ਚੀਜ਼ ਆ, ਆਪਣੇ ਸੈਲਫ ਡਾਊਟ ਆ ਜਾਂਦਾ, ਹਨਾ, ਵੀ ਮੈਂ ਕਰ ਲੂੰਗਾ, ਮੈਥੋਂ ਹੋ ਜਾਊਗਾ, ਉਹ ਚੀਜ਼ ਸਾਨੂੰ ਅੱਧਾ ਤਾਂ ਉਦੋਂ ਹੀ ਹਰਾ ਦਿੰਦੀ ਹੈ ਉਸ ਚੀਜ਼ ਨੂੰ ਲੈ ਕੇ, ਹਨਾ। ਜਿੰਨਾ ਚਿਰ ਅਸੀਂ ਕਰਾਂਗੇ ਨਹੀਂ, ਸਾਨੂੰ ਉਹਦਾ ਰਿਜ਼ਲਟ ਹੀ ਨਹੀਂ ਮਿਲੂਗਾ, ਹਨਾ। ਕਰੋ, ਰਿਜ਼ਲਟ ਦੇਖੋ ਕੀ ਆਉਂਦਾ। ਕੋਈ ਗੱਲ ਨਹੀਂ, ਜੇ ਫੇਲੀਅਰ ਵੀ ਮਿਲਦੀ ਹੈ ਤਾਂ ਕੋਈ ਗੱਲ ਨਹੀਂ, ਕੁਛ ਨਾ ਕੁਛ ਐਕਸਪੀਰੀਅੰਸ ਜ਼ਰੂਰ ਮਿਲਦਾ। ਸੋ ਇਹ ਸੋਚ ਨੂੰ ਆਪਣੇ ਅੰਦਰੋਂ ਖਤਮ ਕਰੋ ਵੀ ਮੈਂ ਨਹੀਂ ਕਰ ਸਕਦਾ, ਮੇਰੇ ਤੋਂ ਨਹੀਂ ਹੋਣਾ। ਇਹ ਸਭ ਤੋਂ ਵੱਡੀ ਗੱਲ ਆ, ਠੀਕ ਹੈ, ਨੰਬਰ 1 ਤੇ ਇਹ। ਨੰਬਰ 2 ਤੇ ਆਪਾਂ ਗੱਲ ਕਰਾਂਗੇ ਜੀ ਜਿਹੜੀ ਹੈਗੀ ਆ ਸੋਚ ਵੀ ਇਕੱਲੇ ਸੋਚਣ ਵਾਲੀ ਵੀ, ਮਤਲਬ ਕਈ ਬੰਦੇ ਸੋਚਦੇ ਆ ਯਾਰ ਮੈਂ ਇਕੱਲਾ ਕੀ ਕਰ ਲੂੰਗਾ, ਹਨਾ, ਮੇਰੇ ਤੋਂ ਇਕੱਲੇ ਤੋਂ ਨਹੀਂ ਆਹ ਚੀਜ਼ ਹੋਣੀ, ਹਨਾ। ਯਾਨੀ ਕਿ ਤੁਸੀਂ ਇਹ ਸੋਚ ਰੱਖੋ ਯਾਰ ਮੈਂ ਇਕੱਲਾ ਕਰ ਸਕਦਾ ਹਾਂ, ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ, ਹਨਾ। ਇਹ ਸੋਚ ਬਣਾਓ, ਇਹ ਨਾ ਸੋਚੋ ਯਾਰ ਮੇਰੇ ਤੋਂ ਇਕੱਲੇ ਤੋਂ ਇਹ ਕੰਮ ਨਹੀਂ ਹੋਣਾ, ਮੈਂ ਇਕੱਲਾ ਨਹੀਂ ਕਰ ਸਕਦਾ, ਮੇਰਾ ਕੋਈ ਸਾਥ ਨਹੀਂ ਦਿੰਦਾ ਹੈਗਾ। ਇਹ ਸੋਚ ਨੂੰ ਵੀ ਆਪਣੇ ਮਾਈਂਡ ਚੋਂ ਕੱਢ ਦਿਓ। ਸੋਚੋ ਕਿ ਹਾਂ ਯਾਰ ਮੈਂ ਇਕੱਲਾ ਬਹੁਤ ਆ, ਇਹ ਚੀਜ਼ ਕਰਕੇ ਦਿਖਾਊਂਗਾ, ਕਰ ਸਕਦਾ ਹਾਂ, ਠੀਕ ਹੈ ਜੀ। ਨੰਬਰ 2 ਤੇ ਇਹ ਚੀਜ਼। ਨੰਬਰ 3 ਤੇ ਜਿਹੜੀ ਸੋਚ ਹੈਗੀ ਹੈ ਜੀ, ਉਹ ਹੈਗੀ ਜੀ ਲੋਕਾਂ ਬਾਰੇ। ਤੁਹਾਡੀ ਆਪਣੀ ਸੋਚ ਲੋਕਾਂ ਬਾਰੇ। ਤੁਸੀਂ ਆਪਣਾ ਘੱਟ ਸੋਚਦੇ ਹੋ ਤੇ ਲੋਕਾਂ ਬਾਰੇ ਜ਼ਿਆਦਾ ਸੋਚਦੇ ਹੋ, ਠੀਕ ਹੈ ਜੀ। ਕੀ ਸੋਚਦੇ ਹੋ? ਮਤਲਬ ਤੁਸੀਂ ਇਹ ਸੋਚਦੇ ਹੋ ਯਾਰ ਜੇ ਮੈਂ ਆਹ ਚੀਜ਼ ਕੀਤੀ ਤਾਂ ਉਹ ਲੋਕ ਕੀ ਕਹਿਣਗੇ, ਹਨਾ। ਜੇ ਮੈਂ ਆਹ ਕੱਪੜਾ ਪਾਇਆ ਤਾਂ ਉਹ ਲੋਕ ਕੀ ਕਹਿਣਗੇ, ਜੇ ਮੈਂ ਆਹ ਚੀਜ਼, ਮੈਂ ਆਪਣੇ ਘਰ ਨੂੰ ਆਹ ਪੇਂਟ ਕਰਾ ਲਿਆ ਤਾਂ ਉਹ ਲੋਕ ਕੀ ਕਹਿਣਗੇ। ਯਾਨੀ ਕਿ ਹਰੇਕ ਗੱਲ ਨੂੰ ਤੁਸੀਂ ਲੋਕਾਂ ਦੇ ਥਰੂ ਸੋਚਦੇ ਹੋ ਯਾਰ ਲੋਕ ਕੀ ਕਹਿਣਗੇ। ਤੁਹਾਡੀ ਜ਼ਿੰਦਗੀ ਆ, ਤੁਸੀਂ ਜਿਉਣੀ ਆ, ਉਹਨੂੰ ਕਿੱਦਾਂ ਜਿਉਣਾ, ਕਿਹੜੇ ਢੰਗ ਨਾਲ ਜਿਉਣਾ, ਇਹ ਤੁਸੀਂ ਆਪ ਡਿਸਾਈਡ ਕਰਨਾ। ਲੋਕਾਂ ਲਈ ਕਿਉਂ ਤੁਸੀਂ ਇਹ ਕਰਦੇ ਹੋ, ਹਨਾ, ਵੀ ਹਾਂ ਯਾਰ ਲੋਕ ਕੀ ਕਹਿਣਗੇ। ਲੋਕਾਂ ਦਾ ਕੰਮ ਆ, ਉਹਨਾਂ ਨੇ ਕਹੀ ਜਾਣਾ। ਸੋ ਜੋ ਤੁਹਾਨੂੰ ਚੰਗਾ ਲੱਗਦਾ, ਜਿਹ 'ਚ ਤੁਸੀਂ ਕੰਫਰਟੇਬਲ ਹੋ, ਉਹ ਚੀਜ਼ ਕਰੋ, ਉਹ ਕੰਮ ਕਰੋ, ਠੀਕ ਹੈ ਜੀ। ਸੋ ਇਹ ਤਿੰਨ ਤਰ੍ਹਾਂ ਦੀ ਸੋਚ ਨੂੰ ਆਪਣੇ ਅੰਦਰੋਂ ਕੱਢੋ ਤੇ ਫਿਰ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਵੱਡੇ ਚੇਂਜਸ ਹੁੰਦੇ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।